ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਵੱਲੋਂ ਸਾਰੇ ਭਾਰਤ ਦੇ ਵਿੱਚ ਅੱਜ ਇਹਦੇ ਪੁਤਲੇ ਫੂਕਣੇ ਸੀ, ਕਿਉਂਕਿ ਡੱਲੇਵਾਲ ਸਾਹਿਬ, ਤੁਹਾਨੂੰ ਸਭ ਨੂੰ ਪਤਾ, ਅੱਜ 45ਵੇਂ ਦਿਨ ਚ ਮਰਨ ਵਰਤ 'ਚ ਬੈਠੇ ਆ। ਕੇਂਦਰ ਸਰਕਾਰ ਬਿਲਕੁਲ ਹੀ ਧਿਆਨ ਨਹੀਂ ਦੇ ਰਹੀ, ਬੇਗੌਲਿਆ ਕਰ ਰਹੀ ਆ। ਇੱਕ ਕੀਮਤੀ ਜਾਨ, ਜੋ ਦੇਸ਼ ਦੀ ਕੀ ਦੁਨੀਆ ਦੀ ਕੀਮਤੀ ਜਾਨ ਆ, ਕਿਸਾਨੀ ਖਾਤਰ, ਮਜ਼ਦੂਰਾਂ ਖਾਤਰ ਮਰਨ ਲਈ ਤਿਲ ਤਿਲ ਕੇ ਮਰ ਰਹੇ ਆ, ਪਰ ਸੁੱਤੀ ਪਈ ਆ ਸਰਕਾਰ, ਗੱਲ ਕਰਨ ਲਈ ਵੀ ਨਹੀਂ ਅੱਗੇ ਆ ਰਹੀ। ਉਹਦੇ ਵਿੱਚ ਦੇ ਵਿੱਚ ਅੱਜ ਇੱਥੇ ਪੁਤਲੇ ਫੂਕੇ ਗਏ ਸਾਰੇ ਭਾਰਤ ਦੇ ਵਿੱਚ ਵੀ। ਅਸੀਂ ਵੀ ਖੰਨੇ ਦੇ ਪ੍ਰਧਾਨ ਬੈਨੀਪਾਲ ਦੀ ਅਗਵਾਈ ਦੇ ਵਿੱਚ ਸਾਰਿਆਂ ਨਾਲ, ਮਜ਼ਦੂਰਾਂ ਨੇ, ਕਿਸਾਨਾਂ ਨੇ ਰਲ ਕੇ ਇਹ ਪ੍ਰਧਾਨ ਮੰਤਰੀ ਦਾ ਪੁਤਲਾ ਫੂਕਿਆ। 26 ਤਰੀਕ ਨੂੰ, 26 ਜਨਵਰੀ ਨੂੰ ਟਰੈਕਟਰ ਮਾਰਚ ਵੀ ਹੋਏਗਾ।
ਬਹੁਤ ਵੱਡੇ ਪੱਧਰ
ਬਹੁਤ ਵੱਡੇ ਪੱਧਰ ਤੇ ਉਹਦੀਆਂ ਤਿਆਰੀਆਂ ਕਰਦੇ ਹਾਂ ਅਸੀਂ। ਤੇ ਬਾਕੀ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਬੜੇ ਲੰਬਾ ਸੰਘਰਸ਼ ਆ ਇਹ, ਕੋਈ ਇੱਥੇ ਸੰਘਰਸ਼ ਨਹੀਂ ਚੱਲ ਰਿਹਾ, ਸਾਰੀ ਦੁਨੀਆ ਨੂੰ ਪਤਾ, ਮੀਡੀਆ ਨੂੰ, ਤੁਹਾਡੇ ਸੋਸ਼ਲ ਮੀਡੀਆ ਦੇ ਤੁਹਾਡੇ ਮਾਧਿਅਮ ਰਾਹੀਂ ਅਸੀਂ ਦੱਸਣਾ ਚਾਹੁੰਦੇ ਹਾਂ, ਕੇਂਦਰ ਸਰਕਾਰ ਭੁਲੇਖਾ ਕੱਢ ਦੇਵੇ, ਜਲਦੀ ਤੋਂ ਜਲਦੀ ਉਸ ਜਿਹੜਾ ਬਜ਼ੁਰਗ ਲੀਡਰ ਬੈਠਾ ਉਹਦੇ ਨਾਲ ਗੱਲਬਾਤ ਕਰੇ, ਕੇਂਦਰ ਸਰਕਾਰ ਗੱਲਬਾਤ ਕਰੇ, ਤਾਂ ਕਿ ਉਹਨਾਂ ਦੀ ਕੀਮਤੀ ਜਾਨ ਵੀ ਬਚਾਈ ਜਾ ਸਕੇ ਔਰ ਕਿਸਾਨਾਂ ਦੀਆਂ ਜੋ ਵੀ ਮੰਗਾਂ ਨੇ, ਜੋ ਮੰਨੀਆਂ ਹੋਈਆਂ, ਤੁਰੰਤ ਪੂਰੀਆਂ ਕਰੇ। ਇਸ ਤੋਂ ਬਿਨਾਂ ਕਦੇ ਵੀ ਕੋਈ ਸਮਝੌਤਾ ਨਹੀਂ ਹੋਣਾ। ਅੱਜ ਇਹ ਸੀਗਾ ਜੋ ਐਸਕੇਐਮ ਆ, ਇਹਨਾਂ ਦੇ ਅੱਜ ਵਫਦ ਗਿਆ, 101 ਕਿਸਾਨ ਤੇ ਨਾਲ ਉਹਨਾਂ ਦਾ 6-7 ਮੈਂਬਰੀ ਵਫਦ ਗਿਆ। ਹਲੇ ਉਹ ਮੀਟਿੰਗਾਂ ਚੱਲ ਰਹੀਆਂ, ਉਹ ਹਲੇ ਕੋਈ ਵੀ ਖੁੱਲ੍ਹ ਕੇ ਬਿਆਨ ਹਜੇ ਤੱਕ ਨਹੀਂ ਆਇਆ। ਉਹ ਸਵਾਗਤ ਕਰਦੇ ਆ, ਗੈਰ ਰਾਜਨੀਤਿਕ ਮੋਰਚੇ ਵਾਲੇ ਸੀ ਸਾਰੇ ਉਹਨਾਂ ਦੇ ਉੱਥੇ ਆਉਣ ਦਾ ਸਵਾਗਤ ਕਰਦੇ ਆ। ਜੋ ਵੀ ਹੋਊਗੀ, ਜੋ ਵੀ ਉਹਨਾਂ ਦਾ ਫੈਸਲਾ ਹੋਊ, ਜੇ ਰਲ ਕੇ ਇਹ ਮੋਰਚੇ 'ਚ ਸਾਰੀਆਂ ਹੀ ਜੋ ਯੂਨੀਅਨ ਆ, ਕਿਸਾਨ ਜਥੇਬੰਦੀਆਂ ਨੇ ਰਲ ਜਾਂਦੀਆਂ, ਚਾਹੀਦੀ ਕੀ ਆ, ਬਹੁਤ ਵਧੀਆ ਗੱਲ ਆ, ਰਲਣਾ ਚਾਹੀਦਾ, ਰਲ ਕੇ ਇਕਜੁੱਟ ਹੋ ਕੇ, ਚਾਹੇ ਗੈਰ ਸਿਆਸੀ ਹੋਣ ਚਾਹੇ ਦੂਸਰੇ ਸਿਆਸੀ ਹੋਣ, ਰਲ ਕੇ ਕਿਸਾਨੀ ਦਾ ਮੋਰਚਾ ਲੜਨਾ ਚਾਹੀਦਾ, ਬਹੁਤ ਵੱਡਾ ਬਲ ਮਿਲੂ।
ਦੋ ਫੋਰਮਾਂ ਹੀ ਲੜਾਈ ਲੜ ਰਹੇ ਨੇ, ਬਾਕੀ ਫੋਰਮਾਂ ਬੜੀਆਂ ਪਛੜੀਆਂ ਹੋਈਆਂ ਨੇ।
ਕਿਵੇਂ, ਮੈਂ ਸਮਝਿਆ ਨਹੀਂ।
ਦੋ ਫੋਰਮ ਹੀ ਜਥੇਬੰਦੀਆਂ ਜਿਹੜੀਆਂ ਨੇ, ਦੋ ਲੜਾਈਆਂ ਲੜ ਰਹੀਆਂ ਨੇ ਕਿਸਾਨਾਂ ਦੇ ਹੱਕਾਂ ਦੀ, ਸਾਰੇ ਭਾਰਤਵਾਦੀਆਂ। ਪਰ ਬਾਕੀ ਜਿਹੜੀਆਂ ਜਥੇਬੰਦੀਆਂ ਨੇ ਪਛੜੀਆਂ ਕਦੇ ਨੇ ਇਸ ਗੱਲ ਤੋਂ?
ਨਹੀਂ, ਪਛੜੀਆਂ ਨਹੀਂ ਹੋਇਆ, ਕਿਉਂਕਿ ਆਪਾਂ ਦੇਖੀਏ ਵੀ ਜੋ ਟੀਚਾ ਹੈ, ਮੇਨ ਮੁੱਦਾ ਸਾਰਿਆਂ ਦਾ ਇੱਕ ਆ। ਅੱਜ ਗੱਲ ਖੜੀ ਆ ਜੋ 12 ਮੰਗਾਂ ਸਮੇਤ ਐਮਐਸਪੀ, ਐਮਐਸਪੀ ਨੂੰ ਲੀਗਲ ਗਰੰਟੀ ਕਾਨੂੰਨ ਦੇ ਦਿਓ ਤੁਹਾਡੀ, ਇਹ ਆ ਸਾਰਿਆਂ ਦਾ ਇਹੀ ਆ। ਦੇਖੋ, ਅਲੱਗ-ਅਲੱਗ ਜਥੇਬੰਦੀ ਆ, ਅਲੱਗ-ਅਲੱਗ ਉਹਨਾਂ ਦੀ ਵਿਚਾਰਧਾਰਾ, ਪਰ ਜੋ ਮੇਨ ਮੁੱਦਾ ਇੱਕੋ ਹੀ ਆ, ਇੱਕੋ ਹੀ ਰਹੇਗਾ ਬਿਲਕੁਲ। ਨਾਲ ਜੇ ਇਕੱਠ ਹੋ ਜਾਂਦਾ, ਸਾਰੀਆਂ ਰਲ ਕੇ ਇਕੱਠੀਆਂ ਹੋ ਜਾਂਦੀਆਂ, ਜਿਵੇਂ ਕਹਿੰਦੇ ਸੋਨੇ ਤੇ ਸੁਹਾਗਾ। ਬੜੀ ਜਲਦੀ ਕੁਝ ਦਿਨਾਂ ਦੇ ਵਿੱਚ ਹੀ ਸਰਕਾਰ ਦੀ, ਜਿਵੇਂ ਕਹਿੰਦੇ ਆ, ਮਜਬੂਰ ਕਰ ਦਾਂਗੇ ਸਰਕਾਰ ਨੂੰ। ਸਾਰੇ ਜਿਵੇਂ ਕਹਿੰਦੇ ਆ ਪੰਜਾਬ ਕੀ ਹਰਿਆਣੇ ਕੀ ਲੈ ਸਟੇਟਾਂ ਬਾਹਰ ਆਉਣਗੀਆਂ ਸਾਰੇ, ਉੱਥੇ ਉਹਨਾਂ ਤੋਂ ਸੰਭਾਲੇ ਨਹੀਂ ਜਾਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਖੰਨੇ ਦੇ ਵਿੱਚ ਕਿਸਾਨ ਮਜ਼ਦੂਰ ਸੰਘਰਸ਼ ਐਸੋਸੀਏਸ਼ਨ ਰਜਿਸਟਰਡ ਵੱਲੋਂ ਦੋਨਾਂ ਫੋਰਮਾਂ ਦੇ ਦਿੱਤੇ ਹੋਏ ਸੱਦੇ ਤੇ ਪ੍ਰਧਾਨ ਮੰਤਰੀ ਦਾ ਪੁਤਲਾ ਫੂਕਿਆ। ਇਹ ਪੁਤਲਾ ਸਾਰੇ ਆਲ ਇੰਡੀਆ 'ਚ ਫੂਕਿਆ, ਕਿਉਂਕਿ ਡੱਲੇਵਾਲ ਸਾਹਿਬ ਨੂੰ ਅੱਜ 48 ਦਿਨ ਹੋ ਗਏ ਮਰਨ ਵਰਤ ਤੇ ਬੈਠਿਆਂ ਨੂੰ। ਉਹਨਾਂ ਦੀ ਜਿਹੜੀ ਪੋਜੀਸ਼ਨ ਹੈ, ਬਹੁਤ ਸੀਰੀਅਸ ਹੈ। ਪ੍ਰਧਾਨ ਮੰਤਰੀ ਨੂੰ ਮੈਂ ਤਾਂ ਬੇਨਤੀ ਕਰਦਾ ਵੀ ਤੁਸੀਂ ਆਪਣੇ ਸਾਰੇ ਹੰਕਾਰ ਛੱਡ ਕੇ ਕਿਸਾਨਾਂ ਦੇ ਫੈਸਲੇ ਕਰ ਦਿਓ ਔਰ ਕਾਨੂੰਨ ਬਣਾ ਦਿਓ, ਐਮਐਸਪੀ ਕਾਨੂੰਨ ਗਰੰਟੀ ਸਾਨੂੰ ਦੇ ਦਿਓ। ਸਾਡੀਆਂ 13 ਮੰਗਾਂ ਨੇ, 13 ਦੀਆਂ 13 ਹੀ ਮੰਨ ਲਓ। ਔਰ ਜਿੱਤਾਂਗੇ ਅਸੀਂ, ਇੱਕ ਦਿਨ ਜ਼ਰੂਰ ਜਿੱਤਾਂਗੇ। ਮੋਰਚਾ ਸਾਡਾ ਦੱਬਿਆ। ਜੇਕਰ ਡੱਲੇਵਾਲ ਸਾਹਿਬ, ਰੱਬ ਨਾ ਕਰੇ ਕੋਈ ਗੱਲ ਹੋ ਗਈ, ਓਨਾ ਚਿਰ ਉੱਥੇ ਹੀ ਰਹਿਣਗੇ, ਉਹਦੀ ਜਗ੍ਹਾ ਨਵਾਂ ਬੰਦਾ ਬੈਠੂ। ਜੇਕਰ ਉਹਨੂੰ ਵੀ ਕੁਛ ਹੁੰਦਾ, ਉਹਦੀ ਜਗ੍ਹਾ ਨਵਾਂ ਬੰਦਾ ਬੈਠੂ। ਇਹ ਬਹੁਤ ਲੰਬੀ ਚੌੜੀ ਲਾਈਨ ਹੈ, ਜਿਹੜੀ ਸੈਂਟਰ ਸਰਕਾਰ ਆ ਉਹਦੀਆਂ ਗੋਡੜੀਆਂ ਲਵਾ ਕੇ ਛੱਡਾਂਗੇ।
ਤੇ ਕੇਂਦਰ ਸਰਕਾਰ ਇੰਨੀ ਅੜੀ ਕਾਹਤੇ ਹੋਈ ਹੈ ਜਿੱਥੇ ਕਿਸਾਨਾਂ ਦੀਆਂ ਕੀਮਤੀ ਜਾਨਾਂ ਜਾ ਰਹੀਆਂ ਨੇ? ਕੱਲ੍ਹ ਵੀ ਇੱਕ ਕਿਸਾਨ ਨੇ ਸਲਫਾਸ ਖਾ ਕੇ ਖੁਦਕੁਸ਼ੀ ਕੀਤੀ ਹੈ, ਪਰ ਕੇਂਦਰ ਸਰਕਾਰ ਦੀ ਆਵਾਜ਼ ਕਿਉਂ ਨਹੀਂ ਆਉਂਦੀ?
ਦੇਖੋ, ਗੱਲ ਇਹ ਆ, ਅਮਨ ਕਾਨੂੰਨ ਦੀ ਜਿਹੜੀ ਸਥਿਤੀ ਆ ਇੱਥੇ ਮੋਦੀ ਸਾਹਿਬ ਦੀ, ਇਹ ਤਾਂ ਬਿਲਕੁਲ ਖਤਮ ਹੋ ਚੁੱਕੀ ਆ, ਕਿਉਂਕਿ ਇੱਕ ਸ਼ਾਂਤਮਈ ਢੰਗ ਨਾਲ ਬੰਦੇ ਅੰਦੋਲਨ ਕਰ ਰਹੇ ਨੇ। ਸਾਨੂੰ ਇਹ 100 ਬੰਦੇ ਨੂੰ ਤੁਰ ਕੇ ਵੀ ਦਿੱਲੀ ਨਹੀਂ ਜਾਣ ਦਿੰਦੇ, ਕਿਉਂਕਿ ਸਾਡੀ ਦਿੱਲੀ ਰਾਜਧਾਨੀ ਆ। ਇਹ ਸਾਨੂੰ ਕਿਉਂ ਵੱਖਰਾ ਕਰਦੇ ਨੇ ਦੇਸ਼ ਨਾਲੋਂ? ਜੇ ਇਹਨਾਂ ਨੂੰ ਕੋਈ ਇਹੋ ਜਿਹੀ ਗੱਲਬਾਤ ਹੈ ਵੀ ਪੰਜਾਬ ਨੂੰ ਵੱਖਰਾ ਕਰਨਾ, ਪਰ ਇਹ ਸੋਚ ਲੈਣ ਇੱਕ ਦਿਨ, ਜੇ ਪੰਜਾਬ ਆ ਫੁੱਲ ਗੁਲਾਬ ਆ ਤਾਂ ਹੀ ਇੰਡੀਆ, ਨਹੀਂ ਰਹਿਣਾ ਇੰਡੀਆ ਦਾ ਵੀ ਕੱਖ ਨਹੀਂ। ਪੰਜਾਬ ਦੇ ਨਾਲ ਹੀ ਸਾਰਾ ਕੁਛ ਆ।
ਮੰਗ ਕੀ ਹੈ ਤੁਹਾਡੀ?
ਹਾਂਜੀ, ਮੰਗ ਸਾਡੀ ਇਹ ਆ, ਨੰਬਰ 1 ਐਮਐਸਪੀ ਕਾਨੂੰਨ ਗਰੰਟੀ 23 ਫਸਲਾਂ ਦੀ ਸਾਨੂੰ ਦਿੱਤੀ ਜਾਵੇ। ਦੂਜੀ C+2 ਸਾਡਾ ਸਵਾਮੀਨਾਥਨ ਦੀ ਰਿਪੋਰਟ ਦੇ ਹਿਸਾਬ ਨਾਲ ਲਾਗਤ ਲਾ ਕੇ ਸਾਨੂੰ ਸਾਰੀਆਂ ਫਸਲਾਂ ਦੇ ਰੇਟ ਦਿੱਤੇ ਜਾਣ। ਚੌਥੀ ਮੰਗ ਆ ਸਾਡੀ ਸੰਪੂਰਨ ਕਰਜ਼ਾ ਮਾਫ ਕਰਿਆ ਜਾਵੇ। ਚੌਥੀ ਮੰਗ ਆ ਹਰ ਇੱਕ ਬੰਦੇ ਦੀ ਸਾਡੀ ਪੈਨਸ਼ਨ ਲੱਗਣੀ ਜ਼ਰੂਰੀ ਆ 10,000 ਲੇਡੀਜ਼ ਔਰ ਜੈਂਟਸ ਦੀ। ਪੰਜਵੀਂ ਮੰਗ ਆ ਸਾਡਾ ਜਿਹੜਾ ਬਿਜਲੀ ਦਾ ਸਮਝੌਤਾ ਉਹ ਰੱਦ ਕੀਤਾ ਜਾਵੇ। ਛੇਵੀਂ ਮੰਗ ਆ ਸਾਡੀ ਵੀ 2013 ਵਾਲਾ ਜਿਹੜਾ ਜ਼ਮੀਨ ਅਕਵਾਇਰ ਕਰਨੀ ਆ ਉਹ ਕਾਨੂੰਨ ਲਾਗੂ ਕਰਿਆ ਜਾਵੇ, ਕਿਉਂਕਿ ਇਹ ਬੜ ਬੜੀਆਂ ਸੜਕਾਂ ਬਣ ਰਹੀਆਂ ਨੇ, ਸਰਕਾਰਾਂ ਨਾਲ ਕਿਸਾਨਾਂ ਨਾਲ ਧੋਖਾ ਹੋ ਰਿਹਾ, ਬਹੁਤ ਘੱਟ ਰੇਟ ਤੇ ਪੈਸੇ ਦੇ ਰਹੇ ਨੇ, ਕਿਸਾਨਾਂ ਨੂੰ ਮਜਬੂਰ ਜਾਣੀ ਫਸਣਾ ਪਿਆ ਇਹਦੇ ਵਿੱਚ ਜਾਲ 'ਚ, ਕਿਉਂਕਿ ਇਹ ਇੱਕ ਨਾ ਇੱਕ ਦਿਨ ਪੰਜਾਬ ਨੂੰ ਇਹ ਲੋਕ ਉਜਾੜਨ ਤੇ ਤੁਲੇ ਹੋਏ ਨੇ। ਅਦਾਨੀ ਅੰਬਾਨੀ ਆਪਣਾ ਪੰਜਾ ਪਾਉਣ ਲੱਗੇ ਹੋਏ ਨੇ, ਉਹਨਾਂ ਦਾ ਪੰਜਾ ਮੋਦੀ ਦੇ ਹੱਥ 'ਚ ਆ। ਮੋਦੀ ਅਦਾਨੀ ਅੰਬਾਨੀ ਨੂੰ ਸਭ ਕੁਝ ਦੇਣ ਨੂੰ ਤਿਆਰ ਆ। ਰੇਲ ਵੇਚਤੀ, ਭੇਲ ਵੇਚਤੀ, ਤੇਲ ਵੇਚਤਾ, ਹੁਣ ਰਹਿੰਦੀ ਬਸ ਆ ਫੂਡ ਆ, ਇਹ ਵੀ ਮੋਦੀ ਦੇਣ ਨੂੰ ਤਿਆਰ।
ਤਾਂ ਹੀ ਤਾਂ ਜੀ ਕਵੀ ਨੇ ਕਿਸੇ ਨੇ ਲਿਖਿਆ ਨਾ, ਕਹਿੰਦਾ ਸਾਡੀ ਬਿਜਲੀ ਉੱਤੇ ਡਾਕਾ, ਸਾਡੇ ਪਾਣੀ ਉੱਤੇ ਡਾਕਾ, ਸਾਡੇ ਮੂੰਹ ਵਿੱਚੋਂ ਬੁਰਕੀ ਤੂੰ ਖੋਹ ਲਈ ਚਲਾਕਾ, ਫਿਰ ਕਹਿਣਾ ਦਿੱਲੀ ਇਹ ਪੰਜਾਬ ਕਰਦਾ ਖੜਾਕਾ। ਕਹਿੰਦਾ ਅਕਲਾਂ ਵਾਲੇ ਅਕਲਾਂ ਲਾ ਗਏ, ਆਪੋ ਆਪਣੇ ਮੁਲਕ ਬਣਾ ਗਏ, ਖਾਲੀ ਠੂਠਾ ਪੰਜਾਬ ਸਿਆਂ ਤੇਰੇ ਹੱਥ ਫੜਾ ਗਏ, ਅੱਜ ਰੋਂਦਾ ਪਿਆ ਪੰਜਾਬ, ਦੱਸੋ ਵੀ ਸਿੰਘੋ ਚਿੜੀ ਬਣਨਾ ਕਿ ਬਾਜ਼। ਜਿਹਦਾ ਕੈਪਟਨ ਨੰਦ ਲਾਲ ਜੀ ਖੜ੍ਹੇ ਆ, ਇਹਨਾਂ ਨੇ ਵੀ ਸਾਡਾ ਧਰਨੇ 'ਚ ਪੂਰਾ ਸਾਥ ਦਿੱਤਾ। ਕਹਿੰਦਾ ਦਿਨ ਰਾਤ ਸਰਹੱਦਾਂ ਤੇ ਕੀਤੀ ਅਸੀਂ ਵਤਨਾਂ ਦੀ ਰਖਵਾਲੀ, ਅਸੀਂ ਬਾਹਰੋਂ ਬਚਾਉਂਦੇ ਰਹੇ, ਤੂੰ ਅੰਦਰੋਂ ਕਰ ਗਿਆ ਖਾਲੀ। ਕਹਿੰਦਾ ਤੇਰੇ ਦਾਮਨ ਤੇ ਲੱਗੇ ਨੇ ਸਾਡੇ ਖੂਨ ਦੇ ਧੱਬੇ, ਉਹ ਮੁੱਦਤਾਂ ਬਾਅਦ ਵੀ ਤੈਨੂੰ ਹਾਲੇ ਸਬੂਤ ਨਹੀਂ ਲੱਭੇ। ਤੇਰਾ ਕਾਨੂੰਨ ਕਹਿੰਦਾ ਏ ਹਾਲੇ ਅਸੀਂ ਪੜਤਾਲ ਕਰਦੇ ਆ। ਕਹਿੰਦੇ ਅੱਜ ਨਫ਼ਰਤਾਂ ਹੀ ਨਫ਼ਰਤਾਂ ਤੇਰੇ ਨਾਲ ਕਰਦੇ ਆ, ਕਿਉਂਕਿ ਦਿਨ ਰਾਤ 100 ਦੇ ਵਿੱਚ 93 ਸਿਰ ਜਿਨ੍ਹਾਂ ਨੇ ਆਜ਼ਾਦੀ ਲਈ ਦਿੱਤੇ, ਅੱਜ ਉਹ ਧਰਨਿਆਂ ਤੇ ਬੈਠੇ ਆ। ਜਦੋਂ ਕਿਰਤ ਕਰਨ ਵਾਲੇ, ਨਾਮ ਜਪਣ ਵਾਲੇ, ਵੰਡ ਛਕਣ ਵਾਲੇ ਧਰਨਿਆਂ ਤੇ ਬੈਠਣਗੇ ਤਾਂ ਫਿਰ ਦੇਸ਼ ਦੇ ਹਾਲਾਤ ਬਹੁਤੇ ਵਧੀਆ ਨਹੀਂ ਹੁੰਦੇ। ਵੀ ਇਸ ਕਰਕੇ ਜਾਣੀ ਦੀ ਸਰਕਾਰਾਂ ਨੂੰ ਜਾਣੀ ਦੀ ਸੋਚਣਾ ਚਾਹੀਦਾ, ਕਿਉਂਕਿ ਜਿਹੜੇ ਅੱਜ ਦਿੱਲੀ ਦਾ ਮਾਣ ਕਰਦੇ ਆ, ਨੌਵੇਂ ਪਾਤਸ਼ਾਹ ਜੀ ਨੇ ਦਿਨ ਵੀਰਵਾਰ 11 ਨਵੰਬਰ 1675 ਨੂੰ ਦਿੱਲੀ ਦੀ ਖਾਤਰ ਜਾ ਕੇ ਆਪਣਾ ਸੀਸ ਦਿੱਤਾ ਸੀ, ਜਿਹਦੇ ਬਾਰੇ ਦਸਮ ਗ੍ਰੰਥ ਦੇ ਵਿੱਚ ਦਸਵੇਂ ਪਾਤਸ਼ਾਹ ਮਹਾਰਾਜ ਕਹਿੰਦੇ ਆ, ਤਿਲਕ ਜੰਜੂ ਰਾਖਾ ਪ੍ਰਭ ਤਾ ਕਾ, ਕੀਨੋ ਵੱਡੋ ਕਲੂ ਮੈਂ ਸਾਕਾ। 12 ਸਦੀਆਂ ਦਾ ਤਖਤਾ ਛੋਟੇ ਸਾਹਿਬਜ਼ਾਦੇ ਤੇ ਵੱਡੇ ਸਾਹਿਬਜ਼ਾਦੇ ਨੇ ਕੁਰਬਾਨੀ ਦੇ ਕੇ ਮੂਧਾ ਮਾਰਤਾ। ਉਦੋਂ ਅੱਗੇ ਆਏ ਅੰਗਰੇਜ਼ ਦੂਜੀ ਧਿਰ, ਤਾਂ ਸਰਾਭੇ ਵਰਗਿਆਂ ਨੇ ਉਹਨਾਂ ਦਾ ਤਖਤਾ ਮੂਧਾ ਮਾਰਤਾ। ਜਿਹੜੀ ਤੀਜੀ ਧਿਰ ਆ, ਇਹਦੇ ਵੀ ਦਿਨ ਕੋਈ ਬਹੁਤੇ ਜਾਣੀ ਜ਼ਿਆਦਾ ਨਹੀਂ ਹੈਗੇ, ਤੇ ਕਿਉਂਕਿ ਜਿਨ੍ਹਾਂ ਨੇ ਕੁਰਬਾਨੀਆਂ ਕੀਤੀਆਂ ਅੱਜ ਉਹਨਾਂ ਦੇ ਨਾਲ ਧੱਕਾ ਹੋ ਰਿਹਾ, ਕਿਉਂਕਿ 7% ਕੁਰਬਾਨੀਆਂ ਨੇ ਜਿਹੜੇ ਪੱਛਮੀ ਬੰਗਾਲ ਦੀਆਂ ਨੇ ਤੇ 93% ਕੁਰਬਾਨੀਆਂ ਜਿਹੜੀਆਂ ਪੰਜਾਬ ਦੀਆਂ। ਕਹਿੰਦਾ ਪੰਜਾਬ ਉਜਾੜਨ ਵਾਲੇ ਖੁਦ ਹੀ ਉਜੜ ਗਏ, ਪੰਜਾਬ ਤਾਂ ਗੁਰੂਆਂ ਦੀ ਕਿਰਪਾ ਦੇ ਨਾਲ ਵਸਦਾ ਏ। ਭੁੱਖੇ ਨੂੰ ਰੋਟੀ।
ਜੋ ਕਿਸਾਨਾਂ ਦੀ ਮਿਹਨਤ ਹੈ, ਸਾਡਾ ਪਹਿਲਾਂ ਤਾਂ ਮਿਹਨਤ ਪੂਰੀ ਨਹੀਂ ਮਿਲਦੀ। ਜੋ ਐਮਐਸਪੀ ਦੀ ਕਾਰਨ ਕੀ ਹੈ, ਗਾਰੰਟੀ ਦਾ ਇਹ ਕਹੀ ਜਾਂਦੇ ਨੇ, 1966 ਦੇ ਵਿੱਚ ਪੰਜਾਬੀ ਸੂਬੇ ਦੇ ਵਿੱਚ ਇਹ ਲਾਗੂ ਹੋਈ ਸੀਗੀ ਮੰਡੀਕਰਨ ਦਾ ਬੋਰਡ। ਸਾਡੀ ਨਕਲ ਕਰੀ ਤੀ ਹਰਿਆਣੇ ਨੇ। ਸਾਨੂੰ ਐਮਐਸਪੀ ਦੀ ਗਾਰੰਟੀ ਦਾ ਦੇ ਦਿੰਦੇ ਨੇ। ਹੁਣ ਮੱਕੀ 1850 ਰੁਪਏ ਦੀ ਵਿਕੀ ਹੈ 900 ਰੁਪਏ।
ਉਹ ਕਹਿੰਦੇ ਹਰਿਆਣੇ 'ਚ ਮਿਲਦੀ ਐਮਐਸਪੀ ਸਾਰੀ ਫਸਲਾਂ ਦੀ।
ਔਰ ਨਹੀਂ ਨਹੀਂ, ਮੂੰਹ ਜ਼ਬਾਨੀ ਮਿਲ ਰਹੀ ਹੈ ਇਹ। ਕਹਿਣ ਦਾ ਭਾਵ ਜੇ ਲਿਖਤੀ ਗਾਰੰਟੀ ਕਿਸਾਨਾਂ ਨੂੰ ਹੋਊਗੀ ਤਾਂ ਸਾਡੀ ਮਰਜ਼ੀ, ਅਸੀਂ ਮੱਕੀ ਬੀਜੀਏ, ਮੂੰਗੀ ਬੀਜੀਏ, ਸਰ੍ਹੋਂ ਬੀਜੀਏ, ਛੋਲੇ ਬੀਜੀਏ, ਮਾਂਹ ਬੀਜੀਏ। ਜੋ 23 ਫਸਲਾਂ ਦੇ ਵਿੱਚੋਂ ਸਿਰਫ ਸਾਨੂੰ ਦੋ ਦੇ ਵਿੱਚ ਘੜੀਸਿਆ ਜਾ ਰਿਹਾ। ਪਹਿਲਾ ਨੰਬਰ ਤਾਂ ਝੋਨਾ ਸਾਡੀ ਫਸਲ ਹੀ ਨਹੀਂ ਹੈਗੀ। ਅਸੀਂ ਤਾਂ ਆਪਣੀ ਬੱਚੇ ਵੀ ਗਵਾ ਲਏ, ਵਿਦੇਸ਼ਾਂ ਸਾਡੇ ਬੱਚੇ ਚਲੇ ਗਏ, ਜ਼ਮੀਨਾਂ ਗਵਾ ਲਈਆਂ।
ਤੇ ਉਹ ਪਾਣੀ ਵੀ ਖਤਮ ਹੋ ਗਿਆ।
ਕਹਿਣ ਦਾ ਭਾਵ ਸਾਡੇ ਸਿਰ ਮੱਥਿਆ ਗਿਆ ਕਿ ਸਾਨੂੰ ਜੇ ਐਮਐਸਪੀ ਦਾ ਰੇਟ ਮਿਲੇ, ਜਿੰਨਾ ਸਾਨੂੰ ਝੋਨਾ ਪੈਸਾ ਦਿੰਦਾ, ਸਾਨੂੰ ਮੂੰਗੀ ਦਾ ਮਿਲੇ, ਗੰਨੇ ਦਾ ਮਿਲੇ। ਹੁਣ ਗੰਨੇ ਦੀ ਤੁਸੀਂ ਕਹੀ ਜਾਂਦੇ ਹੋ, ਇਹ ਸਰਕਾਰ ਕਹਿ ਦਿੰਦੀ ਹੈ ਆਪਾਂ ਨੂੰ ਵੀ ਸਾਰਿਆਂ ਨੂੰ ਧੋਖਾ ਦਿੰਦੀ ਹੈ ਵੀ 400 ਰੁਪਈਆ ਰੇਟ ਹੋ ਗਿਆ। ਜੇ ਸਾਡੇ ਗੰਨੇ ਦਾ ਸੂਚਕ ਅੰਕ ਨਾਲ ਜਾਂ ਸਵਾਮੀਨਾਥਨ ਦੇ ਨਾਲ ਜੋੜਿਆ ਜਾਵੇ, 950 ਰੁਪਏ ਰੇਟ ਬਣਦਾ। ਜਿਹੜੇ ਜੇ ਹੁਣ ਸਾਨੂੰ ਅਸੀਂ ਇੱਕ ਵਾਰੀ ਹੋਰ ਵੀ ਮੇਰੇ ਵੀਰ ਕਹਿ ਦਿੰਦੇ ਨੇ ਵੀ ਮਜ਼ਦੂਰ ਕਿੱਥੇ ਜਾਊਗਾ, ਅਸੀਂ ਕਹਿੰਦੇ ਆ ਜਿਹੜਾ 1970 ਦੇ ਵਿੱਚ ਮੇਰੇ ਕੋਲ ਇੱਕ ਹਿੰਦੁਸਤਾਨ ਟਰੈਕਟਰ 35 ਦਾ ਹੈ, 24,000 ਦਾ ਸੀ। ਹੁਣ ਮੈਂ ਪਿਛਲੇ ਸਾਲ ਲਿਆ 7 ਲੱਖ ਦਾ।
1 ਲੀਟਰ ਸਾਡਾ 7 ਏਕੜ ਤੇ 14,000 ਦਾ ਪੈਂਦਾ ਸਪਰੇਅ ਦਾ ਕਰੇਟਾ। ਇੱਕ ਹੈਗੀ ਆ ਕੋਰੋਜਨ, ਉਹ 13,500 ਦਾ। ਉਹ ਸਾਨੂੰ 3000 ਦੇ ਦੇ ਦੇਣ, ਸਾਡੀ ਫਸਲ ਖਰੀਦਣ 1500 ਨੂੰ। ਅਸੀਂ ਨਹੀਂ ਕਹਿੰਦੇ ਵੀ ਸਾਨੂੰ 3500 ਨੂੰ ਖਰੀਦੋ, ਅਸੀਂ ਨਹੀਂ ਕਹਿੰਦੇ 7000 ਨੂੰ ਖਰੀਦੋ। ਸਾਡੀ ਜਿਹੜੀ ਅਸੀਂ ਸਪਰੇਅ ਕਰਦੇ ਹੁੰਦੇ ਸੀ 70 ਰੁਪਏ ਦੀ ਏਕੜ ਦੀ ਕਰ ਦਿੰਦੇ ਸੀ ਗੁੱਲੀ ਡੰਡੇ ਦੀ। ਅੱਜ ਅਸੀਂ 1500-1500 ਤੋਂ ਲੱਗ ਕੇ 3500-3500 ਤੱਕ ਸਪਰੇਅ ਕਰਦੇ ਹਾਂ। ਅਸੀਂ ਕਹਿੰਦੇ ਵੀ ਸਾਡੀ ਲਾਗਤ ਵੀ ਘਟਾ ਲਵੋ। 2014 ਤੋਂ ਪਹਿਲਾਂ ਇਹੀ ਜਿਹੜਾ ਗੱਟਾ ਡਾਏ ਦਾ ਹੈ 450 ਰੁਪਏ ਦਾ ਸੀ, ਅੱਜ 1350 ਦਾ ਕਹਿ ਰਹੀ ਹੈ ਮੋਦੀ ਸਰਕਾਰ। ਸਾਨੂੰ ਕੀ ਉਹਦਾ ਫਾਇਦਾ ਹੋਇਆ? ਸਾਡੀ ਲਾਗਤ ਘਟਾ ਲਵੋ, ਅਸੀਂ ਕਹਿੰਦੇ ਫਸਲ ਦਾ ਰੇਟ ਘਟਾ ਲਵੋ, ਲਾਗਤ ਪੂਰੀ ਲੈਣੀ ਹੈ ਤਾਂ ਸਾਨੂੰ ਰੇਟ ਪੂਰਾ ਦੇ ਦੇਵੋ।
ਜੇ ਪੰਜਾਬ ਤਾਂ ਚੌਲ ਖਾਂਦਾ ਨਹੀਂ ਗਾ, ਜੇ ਝੋਨਾ ਹੀ ਬੰਦ ਕਰ ਦੋ ਫਿਰ?
ਅਸੀਂ ਝੋਨਾ ਬੰਦ ਕਰਨ ਨੂੰ, ਇਸ ਦੇ ਵਿੱਚ ਮੇਰਾ ਵੀ ਇੱਕ ਸਵਾਲ ਆ, ਝੋਨੇ ਨੇ 1970 ਤੋਂ ਲੱਗਣ ਲੱਗਿਆ ਹੈ। ਜਿੰਨਾ ਝੋਨੇ ਦਾ ਸਾਨੂੰ ਲਾਲਚ ਪੈ ਗਿਆ, ਰੇਟ ਦੇ ਪੈਸਾ ਬਣ ਗਿਆ, ਕੋਈ ਫਸਲ ਦਾ ਹੋਰ ਸਾਨੂੰ ਪੈਸਾ ਨਹੀਂ ਮਿਲਦਾ। ਸਾਨੂੰ ਉਹਦਾ ਬਦਲ ਦੇ ਦੇਣ, ਸਾਡੇ ਵੱਲੋਂ ਫੁੱਲ ਲਵਾ ਲੈਣ, ਸਾਡੇ ਵੱਲੋਂ ਸੂਰਜਮੁਖੀ ਲਵਾ ਲੈਣ। ਇੱਥੇ ਆ ਸੂਰਜਮੁਖੀ ਦਾ ਰੇਟ ਬੰਨ੍ਹ ਦਿੰਦੇ ਨੇ 2300-2400 ਲੱਗ, ਖਰੀਦਦੇ 1800 ਨੂੰ। ਕਹਿਣ ਦਾ ਭਾਵ ਜੇ MSP ਦਾ ਕਾਨੂੰਨੀ ਲਿਖਤ ਗਰੰਟੀ ਬਣ ਜਾਵੇ ਤਾਂ ਕਿ ਸਾਨੂੰ ਸਾਡੀ ਮਰਜ਼ੀ, ਅਸੀਂ ਉਹ ਫਸਲ ਬੀਜਾਂਗੇ ਜਿਹਦੇ ਵਿੱਚ ਸਾਨੂੰ ਮੁਨਾਫਾ ਹੋਊ।
ਨਾਲ ਖੜਾਓ ਬਾਪੂ। ਨੰਦ ਲਾਲ ਜੀ, ਅੱਜ ਤੁਸੀਂ ਵੀ ਅੱਜ ਹਮਾਇਤ ਦੇ ਉੱਪਰ ਆਏ ਕਿਸਾਨਾਂ ਦੇ ਉੱਪਰ, ਕੀ ਕਹਿਣਾ ਚਾਹੁੰਦੇ ਹੋ?
ਕਿਸਾਨਾਂ ਦੇ ਨਾਲ ਇਸ ਕਰਕੇ ਆਏ ਆ ਮੇਰੇ ਵੀਰ ਮੈਂ, ਕਿਉਂਕਿ ਮੈਂ ਕਹਿਣਾ ਚਾਹੁੰਦਾ ਵੀ ਜਿਸ ਤਰੀਕੇ ਨਾਲ ਮੋਦੀ ਜੀ ਨੇ ਫਰਵਰੀ ਆਪਣਾ ਕਹਿੰਦਾ 2013 ਦੇ ਵਿੱਚ ਰਵਾੜੀ ਦੇ ਵਿੱਚ ਇਹਨੇ ਸਾਡੇ ਨਾਲ ਵਾਅਦਾ ਕਰਿਆ ਸੀ ਸੈਨਿਕਾਂ ਦੇ ਨਾਲ ਕਿ ਜੇ ਮੇਰੀ ਸਰਕਾਰ ਆਈ ਤਾਂ ਸਭ ਤੋਂ ਪਹਿਲਾਂ ਮੈਂ ਵਨ ਰੈਂਕ ਵਨ ਪੈਨਸ਼ਨ ਦਊਂਗਾ। ਉਸ ਨੇ ਉਹ ਵਾਅਦਾ ਵੀ ਸਾਡੇ ਨਾਲ ਉਹ ਮੁੱਕਰ ਗਿਆ। ਹੁਣ ਤੱਕ ਅਸੀਂ ਰੋ ਰਹੇ ਹਾਂ ਔਰ ਬਾਹਰ ਜਾ ਕੇ ਬੋਲਦਾ ਕਿ ਮੈਂ ਜੇਤਾ। ਉਸੇ ਤਰੀਕੇ ਦੇ ਨਾਲ ਅਸੀਂ ਇਹ ਕਹਿੰਦੇ ਹਾਂ, ਜਿਸ ਤਰ੍ਹਾਂ 2021 ਦੇ ਵਿੱਚ ਕਿਸਾਨਾਂ ਨੇ ਇਹਨਾਂ ਦਾ ਨੱਕ ਦੇ ਵਿੱਚ ਦਮ ਕਰਕੇ ਰੱਖਿਆ ਸੀਗਾ ਔਰ ਇਹਨਾਂ ਨੇ ਉਹਨਾਂ ਦੀਆਂ ਮੰਗਾਂ ਮੰਨਣ ਤੇ ਆਪਣਾ ਮੰਨੀਆਂ ਵੀ ਨੇ ਔਰ ਮੰਨ ਕੇ ਤਾਂ ਇਹਨਾਂ ਨੂੰ ਘਰਾਂ ਨੂੰ ਵਾਪਸ ਆਏ ਨੇ, ਔਰ ਉਹੀ ਮੰਗਾਂ ਇਹ ਹੁਣ ਮੰਗ ਰਹੇ ਨੇ, ਤਾਂ ਉਹਦੇ ਵਿੱਚ ਦੇਣ ਦੇ ਵਿੱਚ ਇਨਕਾਰ ਕੀ ਹੈ? ਉਹਦੇ ਵਿੱਚ ਦੇਣ ਦੇ ਵਿੱਚ ਵਜ੍ਹਾ ਕੀ ਹੈ? ਕਿਉਂ ਨਹੀਂ ਦੇ ਰਿਹਾ? ਕਿਉਂ ਮੁੱਕਰ ਰਿਹਾ ਹੈ?
ਉਹ ਕਹਿੰਦਾ ਵੀ ਜਥੇਬੰਦੀਆਂ ਅਲੱਗ-ਅਲੱਗ ਨੇ।
ਨਹੀਂ, ਜਥੇਬੰਦੀਆਂ ਕੋਈ ਅਲੱਗ-ਅਲੱਗ ਨਹੀਂ ਹੈ, ਸਿਰਫ ਉਹਦਾ ਮਨ ਅਲੱਗ ਹੈ, ਉਹਦਾ ਮਨ ਅਲੱਗ ਹੈ। ਜਥੇਬੰਦੀਆਂ ਇੱਕ ਨੇ, ਸਭ ਇੱਕ ਨੇ। ਔਰ ਇਸ ਕਰਕੇ ਇਸ ਨੂੰ ਚਾਹੀਦਾ ਇੰਨਾ ਘਮੰਡ ਨਾ ਕਰੇ। ਇਸ ਘਮੰਡ ਨੇ ਇੱਕ ਨਾ ਇੱਕ ਦਿਨ ਖਤਮ ਹੋ ਜਾਣਾ ਹੈ। ਇਸ ਕਰਕੇ ਮੇਰੇ ਵੀਰ ਜੀ, ਆਪਣਾ ਕਹਿਣਾ, ਅਸੀਂ ਤਾਂ ਇਹੀ ਚਾਹੁੰਦੇ ਹਾਂ ਕਿਸਾਨਾਂ ਨੂੰ ਇਹਨਾਂ ਦਾ ਹੱਕ ਮਿਲੇ। ਅਸੀਂ ਇਹਨਾਂ ਦੇ ਨਾਲ ਖੜ੍ਹੇ ਹਾਂ ਔਰ ਹਮੇਸ਼ਾ ਖੜ੍ਹੇ ਰਹਾਂਗੇ। ਔਰ ਜਿਸ ਦੇਸ਼ ਦੇ ਅੰਦਰ, ਤੁਹਾਨੂੰ ਵੀ ਪਤਾ ਹੀ ਹੈ, ਜਿਸ ਦੇਸ਼ ਦੇ ਅੰਦਰ ਜਵਾਨ ਔਰ ਕਿਸਾਨ ਉਹਨਾਂ ਦਾ ਹੱਕ ਨਹੀਂ ਮਿਲੂਗਾ, ਉਸ ਦੇਸ਼ ਦਾ ਕੀ ਹੋਏਗਾ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਖੋ, ਅੱਜ ਜਿਹੜਾ ਨਾ ਸਾਰੇ ਭਾਰਤ ਦੇ ਵਿੱਚ ਪ੍ਰੋਟੈਸਟ ਕੀਤਾ, ਕਿਉਂਕਿ ਡੱਲੇਵਾਲ ਸਾਹਿਬ ਨੇ ਪਿਛਲੇ 45 ਦਿਨਾਂ ਤੋਂ ਜਿਹੜਾ ਮਰਨ ਵਰਤ ਰੱਖਿਆ ਹੋਇਆ, ਉਹਨਾਂ ਦੀਆਂ ਮੰਗਾਂ ਜਿਹੜੀਆਂ ਪੂਰੀਆਂ ਨਾ ਹੋਣ ਕਰਕੇ ਤੇ ਇਸੇ ਕਰਕੇ ਆ ਅੱਜ ਦਾ ਪ੍ਰੋਗਰਾਮ ਰੱਖਿਆ ਵੀ ਕਿਸੇ ਤਰੀਕੇ ਦੇ ਨਾਲ ਸਰਕਾਰ ਦੇ ਉੱਤੇ ਦਬਾਅ ਪਾਇਆ ਜਾਵੇ ਤਾਂ ਮੰਗਾਂ ਜਿਹੜੀਆਂ ਮਨਵਾਈਆਂ ਜਾਣ।